ਇਹ ਧੱਕਾ ਅਸੀਂ ਤਾਂ ਕਰਦੇ। ਤਾਂ ਅਜਿਹੇ ਹੀ ਧੱਕੇ ਦੀਆਂ ਤਸਵੀਰਾਂ ਪਟਿਆਲਾ ਦੇ ਪਿੰਡ ਮਾੜੂ ਤੋਂ ਸਾਹਮਣੇ ਆਈਆਂ, ਜਿੱਥੇ ਕਿ ਕੁਝ ਵਿਅਕਤੀਆਂ ਦੇ ਵੱਲੋਂ ਰਾਹਗੀਰਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਸੀ। ਧੱਕਾ ਕਿਸ ਤਰੀਕੇ ਦੇ ਨਾਲ? ਗੁੰਡਾ ਟੈਕਸ ਵਸੂਲਿਆ ਜਾ ਰਿਹਾ ਸੀ। ਜੋ ਕੋਈ ਗੱਡੀ ਲੈ ਕੇ ਮਾੜੂ ਪੁਲ ਤੋਂ ਲੰਘਦਾ ਸੀ, ਉਸ ਨੂੰ ਰੋਕਿਆ ਜਾਂਦਾ ਸੀ ਤੇ ਉਸ ਨੂੰ ਕਿਹਾ ਜਾਂਦਾ ਸੀ, ਇੱਥੋਂ ਲੰਘਣਾ ਜੇ ਤਾਂ ਦੋ ਸੌ ਰੁਪਏ ਦੀ ਪਰਚੀ ਕਟਾਉਣੀ ਪੈਣੀ ਆ, ਦੋ ਸੌ ਰੁਪਏ ਦੀ ਵਸੂਲੀ ਕਰਵਾਉਣੀ ਪੈਣੀ ਆ। ਤਾਂ ਗੁੰਡਾ ਟੈਕਸ ਜਿਹਨੂੰ ਕਹਿੰਦੇ ਆ, ਉਹ ਇੱਥੇ ਕੁਝ ਵਿਅਕਤੀਆਂ ਦੇ ਵੱਲੋਂ ਵਸੂਲਿਆ ਜਾ ਰਿਹਾ ਸੀ। ਤਾਂ ਕਿਸੇ ਦੇ ਵੱਲੋਂ ਵੀਡੀਓ ਬਣਾ ਦਿੱਤੀ ਗਈ, ਵੀਡੀਓ ਪਹੁੰਚ ਗਈ ਪ੍ਰਸ਼ਾਸਨ ਤੱਕ। ਉਸ ਤੋਂ ਬਾਅਦ ਜੋ ਹੋਇਆ ਤੁਹਾਨੂੰ ਅੱਗੇ ਦੱਸਾਂਗੇ, ਪਰ ਉਸ ਤੋਂ ਪਹਿਲਾਂ ਜਿਹੜੀ ਵੀਡੀਓ ਇੱਕ ਵਾਰ ਤੁਹਾਨੂੰ ਉਹ ਪੂਰੀ ਦਿਖਾਉਂਦੇ ਆ ਤੇ ਆਖਰ ਗੱਲਬਾਤ ਕੀ ਹੁੰਦੀ ਸੀ ਉਹ ਧੱਕਾ ਕਰਨ ਵਾਲਿਆਂ ਦੇ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਮੈਂ ਸਰਵਣ ਸਿੰਘ ਪੰਧੇਰ। ਇਸ ਸਮੇਂ ਅਸੀਂ ਵਸ਼ੋਆ ਨਗਰ 'ਚ ਖੜੇ ਹਾਂ। ਅੱਜ ਅੰਮ੍ਰਿਤਸਰ ਦੀਆਂ ਤਿੰਨ ਜ਼ੋਨਾਂ ਦੀ ਮੀਟਿੰਗ ਕੀਤੀ ਆਪਾਂ, ਔਰ ਜਿਹੜਾ ਉਨੱਤੀ ਨੂੰ ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਕਾਫਲਾ ਸ਼ੰਭੂ ਬਾਰਡਰ ਨੂੰ ਰਵਾਨਾ ਕਰਨਾ, ਉਹਦੀ ਤਿਆਰੀ ਹੋ ਰਹੀ ਹੈ। ਇਹਦੇ ਵਿੱਚ ਵਿੱਚ ਜਿਹੜਾ ਅਸੀਂ ਇੱਕੀ ਨੂੰ ਜਥਾ ਪੈਦਲ ਦਿੱਲੀ ਕੂਚ ਕਰਨਾ, ਉਹਦੀਆਂ ਵੀ ਤਿਆਰੀਆਂ ਕੀਤੀਆਂ ਗਈਆਂ ਵਾ। ਆ ਜਿਹੜਾ ਛੱਬੀ ਦਾ ਸਾਡਾ ਪ੍ਰੋਗਰਾਮ ਆ, ਉਹਦੀਆਂ ਵੀ ਤਿਆਰੀਆਂ ਜੋਰਾਂ ਸ਼ੋਰਾਂ ਤੇ ਕੀਤੀਆਂ ਜਾ ਰਹੀਆਂ ਨੇ। ਅੱਜ ਡੱਲੇਵਾਲ ਸਾਹਿਬ ਦਾ ਮਰਨ ਵਰਤ ਵਰਤ ਤਰਵੰਜਵੇਂ ਦਿਨ ਵਿੱਚ ਦਾਖਲ ਹੋ ਗਿਆ, ਔਰ ਇਹਦੇ ਨਾਲ ਦੀ ਨਾਲ ਕਿਸਾਨ ਹੁਣ ਇੱਕੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਦਿੱਲੀ ਕੂਚ ਚੌਥਾ ਜਥਾ ਜਿਹੜਾ ਵਾ ਉਹ ਸ਼ੰਭੂ ਬਾਰਡਰ ਤੋਂ ਰਵਾਨਾ ਕਰਨਗੇ। ਜਿਹੜੀ ਮੋਦੀ ਸਰਕਾਰ ਅੜੀਅਲ ਰਵੱਈਆ ਬਣਾ ਕੇ ਖੜੀ ਆ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਤੇ, ਦੋ ਸੌ ਦਿਨ ਨਰੇਗਾ, ਚੰਗੀ ਦਿਹਾੜੀ ਆ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਲਾਗੂ ਕਰਨਾ ਆਦਿ ਮੰਗਾਂ, ਉਹਨੂੰ ਮਜਬੂਰ ਕਰਾਂਗੇ ਆਪਣੀਆਂ ਮੰਗਾਂ ਮਨਾਉਣ ਵਾਸਤੇ। ਔਰ ਤੁਹਾਡੇ ਨਾਲ ਹੁਣ ਗੁਰਦੇਵ ਸਿੰਘ ਜੀ ਗੱਗੋਮਾਹਲ ਵੀ ਗੱਲ ਕਰ ਲੈਣਗੇ ਜੀ।
ਅੱਜ ਸਾਡੀ ਤਿੰਨ ਜ਼ੋਨਾਂ ਦੀ ਜਿਹੜੀ ਮੀਟਿੰਗ ਆ ਪਿੰਡ ਵਿਛੋਆ ਦੇ ਵਿੱਚ ਹੋਈ ਆ ਗੁਰਦਾਸ ਸਿੰਘ ਦੇ ਘਰ। ਉਹਦੇ ਵਿੱਚ ਅਸੀਂ ਤਿਆਰੀ ਵਾਸਤੇ ਜਿਹੜੀ ਅਸੀਂ ਸ਼ੰਭੂ ਬਾਰਡਰ ਨੂੰ ਤਿਆਰੀ ਕਰਨੀ ਆ, ਉਹ ਤਿੰਨਾਂ ਜ਼ੋਨਾਂ ਦੇ ਵਿੱਚੋਂ ਸਾਡੀਆਂ ਪੰਜਾਹ ਟਰਾਲੀਆਂ ਜਿਹੜੀਆਂ ਲਗਭਗ ਅਸੀਂ ਤਿਆਰ ਕਰ ਲਈਆਂ ਵਾ, ਤੇ ਉਹਦੇ ਨਾਲੋਂ ਵੀ ਅਸੀਂ ਵੱਧ ਟਰਾਲੀਆਂ ਹੋਰ ਵੀ ਖੜਨ ਦੀ ਆਸ ਰੱਖਦੇ ਹਾਂ। ਬਾਕੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਪੰਜੀ ਤਰੀਕ ਨੂੰ ਚਮਿਆਰੀ ਦੇ ਵਿੱਚ ਹੋ ਰਹੀ ਕਨਵੈਨਸ਼ਨ ਆ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਵਾ, ਔਰ ਸਾਡੀਆਂ ਜਿਹੜੀਆਂ ਪੂਰੀਆਂ ਫੁੱਲ ਤਿਆਰੀਆਂ, ਪਿੰਡਾਂ ਦੀਆਂ ਮੀਟਿੰਗਾਂ ਕਰਵਾ ਕੇ ਅਸੀਂ ਸ਼ੰਭੂ ਬਾਰਡਰ ਦੀ ਜਿਹੜੀ ਉਨੱਤੀ ਤਰੀਕ ਦੀ ਤਿਆਰੀ ਆ ਉਹ ਪੂਰੇ ਜ਼ੋਰ ਸ਼ੋਰ ਨਾਲ ਕਰਾਵਾਂਗੇ।
ਤਾਂ ਤੁਸੀਂ ਸੁਣਿਆ ਤੇ ਤੁਸੀਂ ਵੀਡੀਓ ਦੇਖੀ ਆ, ਸਿੱਧੇ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਰਹੇ ਨੇ ਜੇ ਇੱਥੋਂ ਲੰਘਣਾ ਤਾਂ ਦੋ ਸੌ ਰੁਪਏ ਦੀ ਪਰਚੀ ਕਟਾਉਣੀ ਪੈਣੀ ਆ। ਤਾਂ ਵੀਡੀਓ ਜਿਹੜੀ ਪ੍ਰਸ਼ਾਸਨ ਕੋਲ ਪਹੁੰਚੀ ਤਾਂ ਹੁਣ ਇਹ ਧੱਕਾ ਕਰਨ ਵਾਲੇ ਪੁਲਿਸ ਅੜਿੱਕੇ ਆ ਚੁੱਕੇ, ਯਾਨੀ ਕਿ ਅੜਿੱਕੇ ਕਦੋਂ ਆਉਣਗੇ ਇਹ ਤਾਂ ਸਮਾਂ ਦੱਸੂਗਾ, ਗ੍ਰਿਫਤਾਰੀ ਕਦੋਂ ਹੋਵੇਗੀ, ਪਰ ਪਰਚੇ ਜ਼ਰੂਰ ਦਰਜ ਹੋ ਗਏ ਇਹਨਾਂ ਦੇ ਖਿਲਾਫ, ਬਾਏ ਨੇਮ ਪਰਚੇ ਦਰਜ ਹੋ ਚੁੱਕੇ ਨੇ। ਐਸਐਸਪੀ ਪਟਿਆਲਾ ਨਾਨਕ ਸਿੰਘ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਕਿਹੜੀ ਧਾਰਾਵਾਂ ਦੇ ਤਹਿਤ ਪਰਚੇ ਦਰਜ ਕੀਤੇ ਨੇ, ਕਿਹੜੇ-ਕਿਹੜੇ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਹੋਇਆ। ਇੱਕ ਵਾਰ ਸੁਣੋ ਫਿਰ ਐਸਐਸਪੀ ਪਟਿਆਲਾ ਨਾਨਕ ਸਿੰਘ ਦੀ ਜ਼ੁਬਾਨੀ।
ਇੱਕ ਇਨਸੀਡੈਂਟ ਸਾਡੇ ਧਿਆਨ 'ਚ ਆਇਆ ਸੀ ਕਿ ਮਾੜੂ ਪੁਲ ਤੇ ਕੁਝ ਪਿੰਡ ਵਾਸੀਆਂ ਵੱਲੋਂ ਜਬਰੀ ਵਸੂਲੀ ਕੀਤੀ ਜਾ ਰਹੀ, ਜਿੱਥੇ ਵੀ ਉੱਥੋਂ ਕੋਈ ਵਾਹਨ ਲੰਘਦੇ ਨੇ ਉਹਨਾਂ ਕੋਲੋਂ। ਸੋ ਇਸ ਦਾ ਕੋਗਨੀਜੈਂਸ ਲੈਂਦੇ ਹੋਏ ਅਸੀਂ ਪਰਚਾ ਦਰਜ ਕੀਤਾ। ਪੰਜ ਨੰਬਰ ਐਫ ਆਈ ਆਰ ਹੈ ਜਿਹੜੀ ਕਿ ਜੁਲਕਾ ਥਾਣੇ ਵਿੱਚ ਹੋਈ ਹੈ, ਅੰਡਰ ਸੈਕਸ਼ਨ ਤਿੰਨ ਸੌ ਅੱਠ ਸਬ ਸੈਕਸ਼ਨ ਦੋ 'ਚ ਹੋਈ ਹੈ। ਐਕਸਟੋਰਸ਼ਨ ਦਾ ਪਰਚਾ ਦਰਜ ਕੀਤਾ। ਇਹਦੇ 'ਚ ਤਿੰਨ ਬੰਦੇ ਨੇ ਜਿਨ੍ਹਾਂ ਦੇ ਬਾਈ ਨੇਮ ਪਰਚਾ ਦਰਜ ਹੋਇਆ, ਬਲਜਿੰਦਰ ਸਿੰਘ, ਹਰਵਿੰਦਰ ਸਿੰਘ ਤੇ ਹਰਮਨਪ੍ਰੀਤ ਸਿੰਘ। ਇਹਦੇ ਨਾਲ ਹੀ ਦੋ ਤੋਂ ਤਿੰਨ ਬੰਦੇ ਅਣਪਛਾਤੇ ਵੀ ਰੱਖੇ ਗਏ ਨੇ ਤੇ ਸਰਪੰਚ ਤੇ ਪੰਚਾਇਤ ਦਾ ਰੋਲ ਵੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ, because ਉਸ ਵਿੱਚ ਵੀਡੀਓ ਵਿੱਚ ਕਿਹਾ ਗਿਆ ਕਿ ਪੰਚਾਇਤ ਨੇ ਡਿਸਾਈਡ ਕੀਤਾ ਕਿ ਇਹੋ ਜਿਹਾ ਕੋਈ ਟੋਲ ਪਲਾਜ਼ਾ ਉੱਥੇ ਲਾਣਾ। ਇਹ ਜਿਹੜਾ ਟੋਲ ਪਲਾਜ਼ਾ ਇਲੀਗਲੀ ਚੱਲ ਰਿਹਾ ਸੀਗਾ, ਪਟਿਆਲਾ ਪੁਲਿਸ ਵੱਲੋਂ ਇਹ ਤੇ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ ਗਿਆ। ਅਸੀਂ ਇਨਸ਼ੋਰ ਕਰਾਂਗੇ ਕਿ ਅੱਗੋਂ ਤੋਂ ਵੀ ਇਹੋ ਜਿਹੀ ਕੋਈ ਜਿਹੜੀ ਗੈਰ ਕਾਨੂੰਨੀ ਕਾਰਵਾਈ ਹੈ ਉਹ ਨਾ ਹੋਵੇ, ਤੇ ਜੇ ਕੋਈ ਇਹੋ ਜਿਹਾ ਕੋਈ ਸਾਹਮਣੇ ਆਉਂਦਾ, ਕੋਈ ਗੈਰ ਕਾਨੂੰਨੀ ਕਾਰਵਾਈ ਕਰਦਾ ਹੈ, ਉਸ ਦੇ ਖਿਲਾਫ ਸਖਤੀ ਨਾਲ ਕੰਮ ਲੈਂਦੇ ਹੋਏ ਉਸ ਦੇ ਖਿਲਾਫ ਪਰਚਾ ਵੀ ਦਰਜ ਕੀਤਾ ਜਾਊਗਾ ਤੇ ਅਰੈਸਟ ਵੀ ਕੀਤੀ ਜਾਊਗੀ। ਧੰਨਵਾਦ।
ਤਾਂ ਤੁਸੀਂ ਐਸਐਸਪੀ ਪਟਿਆਲਾ ਨਾਨਕ ਸਿੰਘ ਦੀ ਜ਼ੁਬਾਨੀ ਸੁਣੀ ਹੈ, ਤਾਂ ਇਸ ਤੋਂ ਸਿੱਧੇ ਸ਼ਬਦਾਂ ਦੇ ਵਿੱਚ ਚੇਤਾਵਨੀ ਵੀ ਜਾਂਦੀ ਆ ਅਜਿਹੇ ਅਨਸਰਾਂ ਨੂੰ ਜਿਹੜੇ ਧੱਕਾ ਕਰਦੇ ਨੇ ਕਿ ਬੇਸ਼ੱਕ ਤੁਸੀਂ ਇਹ ਗੱਲ ਕਹਿੰਦੇ ਹੋਵੋ ਕਿ ਸਾਡਾ ਚੱਲਦਾ ਧੱਕਾ ਅਸੀਂ ਤਾਂ ਕਰਦੇ, ਪਰ ਦੂਜੇ ਪਾਸੇ ਪੁਲਿਸ ਦੇ ਦਿਮਾਗ ਦੇ ਵਿੱਚ ਵੀ ਇਹੀ ਚੱਲਦਾ ਹੋਵੇਗਾ ਕਿ ਜੇ ਧੱਕੇ ਚੜ੍ਹ ਗਏ ਯਾਰਾਂ ਦੇ ਪੰਜਾਬ ਪੁਲਿਸ ਸਰਦਾਰਾਂ ਦੇ, ਤਾਂ ਜੇਕਰ ਪੰਜਾਬ ਪੁਲਿਸ ਦੇ ਧੱਕੇ ਚੜ੍ਹ ਗਿਆ ਫਿਰ ਤੁਹਾਡਾ ਧੱਕਾ ਧੋਕਾ ਨਹੀਂ ਚੱਲਣਾ, ਫਿਰ ਤੁਹਾਡੀ ਗ੍ਰਿਫਤਾਰੀਆਂ ਵੀ ਹੋਣਗੀਆਂ, ਤੁਹਾਡੇ ਤੇ ਮਾਮਲੇ ਵੀ ਦਰਜ ਹੋਣਗੇ ਤੇ ਦੁਬਾਰੇ ਤੁਸੀਂ ਇਹ ਗੀਤ ਵੀ ਨਹੀਂ ਗਾਓਗੇ ਕਿ ਸਾਡਾ ਚੱਲਦਾ ਧੱਕਾ ਸੀ ਤਾਂ ਕਰਦੇ। ਤਾਂ ਹੁਣ ਇਹ ਧੱਕਾ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਤਾਂ ਹੋ ਗਈ, ਤਾਂ ਦੁਬਾਰਾ ਤੋਂ ਅਜਿਹੀਆਂ ਤਸਵੀਰਾਂ ਨਾ ਦੇਖਣ ਨੂੰ ਮਿਲਣ, ਅਜਿਹਾ ਕੋਈ ਧੱਕਾ ਨਾ ਕਰੇ, ਉਸ ਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਇਹ ਖਬਰ ਆ। ਦੇਖ ਲਿਓ ਧਿਆਨ ਨਾਲ ਕਿਤੇ ਤੁਸੀਂ ਵੀ ਅਜਿਹੀ।